ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੇਰੇ ਨਾਲ ਮੌਜੂਦ ਨੇ ਤੀਰਥ ਸਿੰਘ ਪਨੈਕਲ, ਰਿਫਿਊਜ਼ਡ ਕੇਸਸ ਨੂੰ ਪੀਪੀਆਰ ਦਿਵਾਉਣ ਦੇ ਬਾਦਸ਼ਾਹ। ਮੈਨੂੰ ਲੱਗਦਾ ਉਹ ਸਮਾਂ ਫੇਰ ਆਏਗਾ ਜਦੋਂ ਰਿਫਿਊਜ਼ਲਸ ਨੂੰ ਵੀਜ਼ੇ ਤੀਰਥ ਜੀ ਲਵਾ ਕੇ ਦਿਆ ਕਰਨਗੇ, ਕਿਉਂਕਿ ਸਵਾਲ ਇਸ ਤਰ੍ਹਾਂ ਦੇ ਹੋ ਗਏ, ਕਹਿੰਦੇ Canada ਹੁਣ ਚੱਲਣਾ ਨਹੀਂ, Canada ਬਹੁਤ ਸਲੋ ਹੋ ਜਾਏਗਾ, ਵੀਜ਼ੇ ਔਖੇ ਹੋ ਜਾਣਗੇ ਔਰ ਸਟੂਡੈਂਟਸ ਦੇ ਲਈ ਸਥਿਤੀਆਂ ਹੋਰ ਚੁਣੌਤੀਪੂਰਵਕ ਹੋ ਜਾਣਗੀਆਂ। ਇਸ ਤਰ੍ਹਾਂ ਦੀਆਂ ਕਈ ਗੱਲਾਂ ਨੇ ਜਿਹੜੀਆਂ Canada ਤੋਂ ਨਿਕਲ ਕੇ ਆ ਰਹੀਆਂ ਨੇ, ਪਰ ਸੱਚਾਈ ਕੀ ਹੈ, ਤੀਰਥ ਸਿੰਘ ਪਨੈਕਲ ਹੁਣਾਂ ਤੋਂ ਜਾਣਾਂਗੇ। ਤੀਰਥ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਦਾਖਲੇ ਦੁਖਲੇ ਵਿਦਿਆਰਥੀਆਂ ਨੂੰ ਮਿਲ ਜਾਣਗੇ, ਕਹਿੰਦੇ ਠੰਡਾ ਹੋ ਗਿਆ Canada ਜਮਾ।
ਸਰ ਬਿਲਕੁਲ, ਮੈਂ ਕਹਿਣਾ ਚਾਹੂੰਗਾ ਕਿ ਜਿੰਨਾ ਮਰਜ਼ੀ ਮੈਂ ਇੱਥੇ ਜਾ ਕੇ ਜੋ ਮਰਜ਼ੀ ਬੋਲੀ ਜਾਵਾਂ, ਐਂਡ ਆਫ ਦਾ ਡੇ ਸੱਚਾਈ ਪਤਾ ਕੀ ਹੈ ਕਿ ਤੁਹਾਡਾ ਸੁਪਨਾ ਪੂਰਾ ਹੋਇਆ ਜਾਂ ਨਹੀਂ ਹੋਇਆ, ਤੁਸੀਂ ਜੋ ਸੋਚਿਆ ਸੀ ਹੋਇਆ ਨਹੀਂ ਹੋਇਆ, ਉਹ ਚੀਜ਼ ਜ਼ਿਆਦਾ ਮੈਟਰ ਕਰਦੀ ਆ। ਇਸ ਵੇਲੇ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮ ਤੇ ਨਾ ਮੈਂ ਤਾਂ ਕਹੂੰਗਾ Canada ਨੂੰ ਨਾ ਬੜੀ ਵੱਡੇ ਲੈਵਲ ਤੇ ਨਿੰਦਿਆ ਜਾ ਰਿਹਾ ਸੀ। ਇਹ ਉਹੀ Canada ਵਾ ਜਿੱਥੇ ਨੇ ਜਿਸ ਜਿਹਨੇ ਕਿ ਹਜ਼ਾਰਾਂ ਹੀ ਲੱਖਾਂ ਘਰਾਂ ਦੇ ਸੁਪਨੇ ਪੂਰੇ ਕੀਤੇ ਆ। ਤੇ ਮੈਂ ਅੱਜ ਵੀ ਕਹਿ ਦੇਵਾਂ, ਆਹ ਜੋ ਚੀਜ਼ਾਂ ਹੋਈਆਂ, ਬੜੀਆਂ ਵੀਡੀਓਜ਼ ਆ ਰਹੀਆਂ, Canada ਬੰਦ, Canada ਕੁਛ ਨਹੀਂ ਹੋਣਾ, ਕੁਛ ਨਹੀਂ ਰੱਖਿਆ, ਹੁਣ ਨਹੀਂ ਬਾਹਰ ਜਾਂਦੇ ਬੱਚੇ, ਸਟੂਡੈਂਟ ਨਹੀਂ ਆਉਣੇ, ਰਿਫਿਊਜ਼ਲਾਂ ਸਟਾਰਟ ਆ। ਬਟ ਸੱਚਾਈ ਪਤਾ ਕੀ ਆ? Canada ਨੇ ਨਾ ਸਿਸਟਮ ਰੀਸੈਟ ਕੀਤਾ। ਜਿੱਦਾਂ ਕਈ ਵਾਰੀ ਨਾ ਆਪਾਂ ਫੋਨ ਵੀ ਹੁੰਦਾ ਹੈਂਗ ਹੋਣੇ ਸ਼ੁਰੂ ਹੋ ਜਾਂਦੇ ਆ, ਬਾਅਦ 'ਚ ਆਪਾਂ ਬੰਦ ਕਰਕੇ ਚਲਾਈਏ ਬੜਾ ਸਹੀ ਚੱਲਦਾ। ਤਾਂ ਮੈਂ ਇਹਨੂੰ ਸਰ ਨਾਮ ਦੇ ਰਿਹਾ ਰੀਸਟਾਰਟ ਕੀਤਾ Canada ਨੇ ਆਪਣਾ ਸਿਸਟਮ ਤੇ ਵਧੀਆ ਹੋਊਗਾ। ਦੁਬਾਰਾ ਕਹੂੰਗਾ ਮੈਂ, ਹਰ ਜਿੱਥੇ ਮੰਚ ਤੇ ਮੈਨੂੰ ਮੌਕਾ ਮਿਲ ਰਿਹਾ ਮੈਂ ਚੀਜ਼ ਕਹਿ ਰਿਹਾ, ਤੁਹਾਡਾ ਲਿਖ ਕੇ ਲੈ ਲਓ, ਇਹ ਤੁਹਾਡਾ ਤੇ ਤੁਹਾਡੇ ਆਉਣ ਤੁਹਾਡੇ ਬੱਚੇ ਦਾ ਉੱਥੇ ਆਉਣ ਵਾਲਾ ਭਵਿੱਖ ਬਹੁਤ ਬਿਹਤਰੀ ਹੋਏਗਾ। ਇਹ ਤੁਹਾਡੇ ਬੱਚੇ ਦੇ ਬਿਹਤਰੀ ਵਾਸਤੇ ਆ। Canada ਆਪਣਾ ਬਿਲੀਅਨ ਡਾਲਰਸ ਦਾ ਨੁਕਸਾਨ ਕਰ ਰਿਹਾ। Canada ਜਾਣ ਵਾਲਿਆਂ ਦੀ ਕਮੀ ਨਹੀਂ ਆ, ਲਾਈਨਾਂ ਲੱਗੀਆਂ ਹੋਈਆਂ ਜਿਹੜੇ ਹਿਸਾਬ ਨਾਲ ਵੀਜ਼ੇ ਦੇ ਰਿਹਾ ਸੀਗਾ। ਬਟ ਹਾਂ, ਉਹਨਾਂ ਨੇ ਵੀ ਆਪਣਾ ਨੁਕਸਾਨ ਕਰਾਇਆ। ਪਤਾ ਕਿਉਂ? ਉਹ ਚਾਹੁੰਦੇ ਆ ਕਿ ਤੁਹਾਡੇ ਬੱਚਿਆਂ ਦਾ ਫਾਇਦਾ ਹੋਵੇ, ਜਿਹੜੇ ਬੱਚੇ ਉੱਥੇ ਉਹਨਾਂ ਦੇ ਯਕੀਨ ਕਰਕੇ ਜਾ ਰਹੇ ਆ ਉਹਨਾਂ ਦਾ ਜਿਹੜਾ ਕੀ ਆ ਸਿਰਾ ਲੱਗੇ। ਸੋ ਇਸ ਚੀਜ਼ ਨੂੰ ਪੋਜ਼ਿਟਿਵ ਲਓ। ਪੋਜ਼ਿਟਿਵ ਇਸ ਕਰਕੇ ਰਹਿ ਰਿਹਾ ਕਿਉਂਕਿ ਬੱਚਾ ਵਾ, ਹਰ ਬੱਚਾ ਚਾਹੁੰਦਾ ਵਾ ਮੈਂ ਤਾਂ ਜਲਦੀ ਤੋਂ ਜਲਦੀ ਉੱਥੇ ਪਹੁੰਚ ਜਾਵਾਂ, ਮੈਨੂੰ ਉੱਥੇ ਕੁਝ ਕਰਨਾ ਨਾ ਪਵੇ, ਮੈਂ ਉੱਥੇ ਜਾ ਕੇ ਸੈਲਫੀ ਪਾਵਾਂ, ਜਿਹੜੇ ਤੇ ਦੇਖਾਂ, ਕਿਉਂਕਿ ਜ਼ਿਆਦਾਤਰ ਸਾਡੇ ਬੱਚੇ ਜਾਣਾ ਹੀ ਤਾਂ ਚਾਹੁੰਦੇ ਆ ਕਿ ਹਾਂ ਵੀ ਉੱਥੇ ਆਜ਼ਾਦੀ ਆ। ਇੱਥੇ ਦਾ ਬਾਪੂ ਜਾਂ ਮੰਮੀ ਸ਼ਾਮ ਨੂੰ ਛੇ ਸੱਤ ਵਜੇ ਤੇ ਫੋਨ ਕਰ ਲੈਂਦੇ ਨੇ, ਕਿੱਥੇ ਆ ਪੁੱਤ, ਆਇਆ ਨਹੀਂ ਘਰ। ਉੱਥੇ ਨਹੀਂ ਫੋਨ ਹੁੰਦਾ ਨਾ ਜੀ, ਉੱਥੇ ਤਾਂ ਚੀਜ਼ਾਂ ਹੈਗੀਆਂ। ਸੋ ਇਹ ਚੀਜ਼ਾਂ ਉਹ ਸਾਡੇ ਕੇ ਬੱਚੇ ਸੀਗੇ, ਪਰ ਉਹ ਸਾਰੀਆਂ ਚੀਜ਼ਾਂ ਵੀ ਮੈਂ ਕਹਿੰਦਾ ਜ਼ਰੂਰੀ ਆ, ਇੱਕ ਉਮਰ ਦਾ ਤਕਾਜ਼ਾ, ਸਾਰੇ ਇਹਨਾਂ ਚੋਂ ਲੰਘਦੇ ਆ। ਬਟ ਨਾ ਜਿੱਥੇ ਕਿਤੇ ਪੜ੍ਹਾਈਆਂ ਨਾਲ ਪੜ੍ਹਾਈ ਦੇ ਨਾਲ ਬੱਚਿਆਂ ਨਾਲ ਧੱਕਾ ਹੋਣਾ ਸ਼ੁਰੂ ਹੋ ਗਿਆ ਸੀਗਾ ਨਾ ਕਿ ਬੱਚਿਆਂ ਨੂੰ ਪੜ੍ਹਾਈ ਦੇ ਲਾਗੇ ਨਹੀਂ, ਕੀ ਹੁੰਦੀ ਆ ਬਾਰ੍ਹਵੀਂ ਕਲਾਸ, ਪਲੱਸ ਟੂ ਤੋਂ ਬਾਅਦ ਬੱਚੇ ਪੜ੍ਹਾਈ ਵਾਲੇ ਪਾਸੇ ਨੂੰ ਜਾ ਹੀ ਨਹੀਂ ਰਹੇ ਸੀਗੇ। ਪਹੁੰਚ ਕੇ ਕਾਲਜ ਚੇਂਜ, ਇੱਕ ਇੱਕ ਦੋ ਦੋ ਦਿਨ ਵਾਲੇ ਕਾਲਜ, ਛੋਟੇ ਛੋਟੇ ਕਾਲਜ ਤੇ ਖੜੇ ਹੋਣ ਨੂੰ ਵੀ ਜਗ੍ਹਾ ਨਹੀਂ, Private ਕਾਲਜ, ਬਿਨਾਂ Work Permit ਵਾਲੇ ਦੇ ਕਾਲਜ, ਫੇਕ ਡਾਕੂਮੈਂਟਸ ਨਾਲ ਬੱਚੇ ਜਾਣੇ ਸ਼ੁਰੂ ਹੋ ਗਏ ਸੀਗੇ। ਸਭ ਉਹਨਾਂ ਨੂੰ ਪਤਾ ਸੀ, ਬਟ ਹੌਲੀ ਹੌਲੀ ਉਹਨਾਂ ਨੇ ਆਪਣਾ ਸਿਸਟਮ ਲਿਆਂਦਾ। ਸਪਾਊਸ ਵੀਜ਼ਾ ਪੈਸੇ ਦੇ ਕੇ ਬੱਚਿਆਂ ਦੀਆਂ ਮੈਰਿਜਸ ਦੇ ਨਾਲ ਸਿਰਫ ਇੱਕੋ ਹੀ ਮਕਸਦ ਸੀ, ਉੱਥੇ ਤੁਹਾਡਾ ਪੁੱਤ ਪਹੁੰਚ ਜੇ, ਕਿਸੇ ਦੇ ਧੀ ਨਾਲ ਧੱਕਾ, ਕਿਸੇ ਦੇ ਪੁੱਤ ਨਾਲ ਧੱਕਾ ਹੋ ਰਿਹਾ ਸੀਗਾ। ਸੋ ਬਟ ਹੁਣ ਸਭ ਕੁਝ ਬੰਦ।
ਅੱਜ ਵੀ Canada ਬਹੁਤ ਵਧੀਆ, ਸਿਸਟਮ ਰੀਸੈਟ ਹੋਇਆ, ਬਹੁਤ ਵਧੀਆ। ਕਹਿੰਦੇ ਜੀ Canada ਹੁਣ PR ਨਹੀਂ, ਸਭ ਕੁਝ ਹੋਏਗਾ, ਬਟ ਇੱਕੋ ਚੀਜ਼ ਦੀ ਸ਼ਰਤ ਆ ਉਹਨਾਂ ਦੀ, ਤੁਹਾਡਾ ਬੱਚਾ ਪੜ੍ਹ ਜੇ। ਜਿਹੜਾ ਤਾਂ ਬੱਚਾ ਉੱਥੇ ਪੜ੍ਹੇਗਾ, ਚੰਗੀ ਤਰ੍ਹਾਂ ਵਧੀਆ ਨੰਬਰ ਲੈ ਕੇ ਗਿਆ ਤਾਂ ਬਹੁਤ ਵਧੀਆ। ਅੱਜ ਵੀ ਮੈਂ ਤਾਂ ਕਹੂੰਗਾ Canada ਜਾ ਕੇ ਸਿਰੇ ਬਣਾਏਗਾ। ਸਵੇਰ ਤੋਂ ਸ਼ਾਮ ਤੱਕ ਜਿੰਨਾ ਕਲਾਇੰਟ ਆਉਂਦਾ ਨਾ, ਹਰ ਬੱਚਾ ਪੇਰੈਂਟਸ ਦਾ ਸਪੈਸ਼ਲੀ ਉਹੀ ਸਵਾਲ ਹੁੰਦਾ ਜੀ, ਹੁਣ ਸ਼ਾਇਦ ਪਲੱਸ ਟੂ ਵਾਲੇ ਨੂੰ Work Permit ਨਹੀਂ ਮਿਲੂਗਾ, ਹੁਣ ਸ਼ਾਇਦ ਇਹਨਾਂ ਨੂੰ ਵਾਪਸ ਆਉਣਾ ਪਊਗਾ ਪੜ੍ਹ ਕੇ, ਜਿਹੜੇ Canada ਪੱਕੇ ਹੋਣੇ ਹੋਊਗੇ। ਇਦਾਂ ਦਾ ਕੁਝ ਨਹੀਂ ਆ, ਸਭ ਕੁਝ ਹੈਗਾ ਵਾ, ਬਸ Canada ਨੇ ਆਪਣਾ ਨਾਪਦੰਡ ਜਿਹੜਾ ਕਿ ਉੱਪਰ ਵਧਾਇਆ। ਦੁਬਾਰਾ ਕਹੂੰਗਾ, ਸਭ ਨੂੰ ਇਸ ਚੀਜ਼ ਨੂੰ ਸੋਚ ਕੇ ਚੱਲੋ, Canada ਨੇ ਜੇ ਵੀਜ਼ੇ ਘਟਾਏ ਆ, ਨੰਬਰਸ ਘਟਾਤੇ ਆ ਨਾ, Canada ਦਾ ਆਪਣਾ ਫਾਈਨੈਂਸ਼ੀਅਲੀ ਨੁਕਸਾਨ ਆ। ਸੋ ਉਹਦੇ 'ਚ ਬਟ ਤੁਹਾਡਾ ਵੀ ਫਾਇਦਾ ਵਾ। ਸੋ ਆਉਣ ਵਾਲੇ ਸਮਿਆਂ 'ਚ ਬਿਲਕੁਲ ਫਾਇਦਾ ਹੋਏਗਾ। ਬਟ ਹੁਣ ਸ਼ਾਇਦ ਜਿਹੜੀਆਂ ਗੱਲਾਂ ਨਾ ਅਸੀਂ ਇੱਥੇ ਬੜਾ ਡੱਲਾ ਸਰ ਦੇ ਨਾਲ ਬੜਾ ਰੌਲਾ ਪਾ ਪਾ ਕੇ ਕਹਿੰਦੇ ਹੁੰਦੇ ਸੀ, ਆਹ ਗਲਤੀ ਨਾ ਕਰ ਬੈਠੇ ਹੋ, ਪਛਤਾਓਗੇ, ਆਹ ਨਾ ਕਰ ਬੈਠੇ ਹੋ, ਇਹ ਨਾ ਕਰ ਬੈਠੇ ਹੋ, ਮੈਨੂੰ ਲੱਗਦਾ ਸ਼ਾਇਦ ਹੁਣ ਸਾਨੂੰ ਉਹ ਗੱਲਾਂ ਕਰਨ ਦੀਆਂ ਲੋੜ ਨਹੀਂ, ਕਿਉਂਕਿ Canada ਦੀ ਐਮਬੈਸੀ ਨੇ ਉਹ ਕਹਿੰਦੇ ਉਹਨਾਂ ਸ਼ਿਕੰਜਾ ਹੀ ਇੰਨਾ ਟਾਈਟ ਕਰਤਾ, ਉਹ ਕਹਿੰਦੇ ਰਾਸਤਾ ਹੀ ਨਹੀਂ ਛੱਡਿਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਹੋ ਸਕਦਾ ਕਿ ਬੱਚੇ ਨੂੰ ਉੱਥੇ ਪਹੁੰਚ ਕੇ ਕਾਲਜ ਬਦਲਣ ਦਾ ਰਾਈਟ ਵੀ ਜਿਹੜਾ ਕੀ ਆ ਚੱਕ ਲੈਣ, ਫਿਰ ਤਾਂ ਬੱਚੇ ਉੱਥੇ ਕੀ ਕਰੇਗਾ? ਤੇ ਮੈਂ ਦੁਬਾਰਾ ਕਹੂੰਗਾ, ਜਿਹੜਾ ਵੀ ਫੈਸਲਾ ਲੈਣਾ, ਜਿਹੜੀ ਵੀ ਲੋਕੇਸ਼ਨ ਜਾਣਾ, ਸੋਚ ਸਮਝ ਕੇ ਇੱਥੋਂ ਹੀ ਜਾਓ, ਸਹੀ ਕੋਰਸ ਨੂੰ ਤਵੱਜੋ ਦਿਓ, ਸਿਰਾ ਲਾਏਗਾ ਤੁਹਾਡਾ ਬੱਚਾ। ਸਿਸਟਮ ਸਿਰਫ ਰੀਸਟਾਰਟ ਹੋਇਆ, ਰੀਸੈਟ ਹੋਇਆ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹਦਾ ਬਹੁਤ ਵੱਡੇ ਲੈਵਲ ਤੇ ਫਾਇਦਾ ਹੋਏਗਾ। ਸੋ ਮੈਂ ਕਹੂੰਗਾ ਇਸ ਸ਼ੋਅ ਨੂੰ ਐਨ ਵੱਡੇ ਲੈਵਲ ਤੇ ਜਿਹੜਾ ਕੀ ਹੈ ਸ਼ੇਅਰ ਕਰੋ, ਜਿਹੜਾ ਕਿ ਬੱਚਾ ਡਰਿਆ ਹੋਇਆ, ਪੇਰੈਂਟਸ ਡਰਿਆ ਹੋਇਆ, ਐਂਡ ਆਫ ਦਾ ਡੇ ਮੈਂ ਵੀ ਦੁਕਾਨਦਾਰ ਸ਼ਾਇਦ ਲੱਗੇ ਆਪਣੀ ਦੁਕਾਨਦਾਰ ਨੂੰ ਪੋਜ਼ਿਟਿਵ ਗੱਲਾਂ ਕਰ ਰਹੇ। ਸੋਚ ਕੇ ਦੇਖਿਓ ਕਿੰਨਾ ਫਾਇਦਾ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ। Canada ਦੀ ਸਰਕਾਰ ਵੀ ਜਿਹੜਾ ਕਿ ਆਪਣਾ ਨੁਕਸਾਨ ਕਰਾ ਕੇ ਤੁਹਾਡੇ ਫਾਇਦੇ ਕਰਨ ਵਾਲੇ ਪਾਸੇ ਆਈ ਆ। ਤੇ ਮੈਂ ਉਮੀਦ ਕਰਦਾ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਦੇ ਵਿੱਚ, ਤੇ ਇਹ ਆ ਨਵੇਂ ਅਪਡੇਟਸ ਤੋਂ ਬਾਅਦ ਜ਼ਰੂਰ ਜਿਹੜਾ ਕੀ ਹੈ ਤੁਹਾਡੇ ਸਾਰੇ ਬੱਚਿਆਂ ਦਾ ਜਿਹੜਾ ਕੀ ਆ ਅੱਗੇ ਨਾਲੋਂ ਵੀ ਜ਼ਿਆਦਾ ਜਿਹੜਾ ਕੀ ਆ ਸਿਰਾ ਲੱਗੇਗਾ।
ਚਲੋ, ਬਹੁਤ ਬਹੁਤ ਧੰਨਵਾਦ। ਤੀਰਥ ਜੀ ਨੇ ਬੜੀ ਕਲੈਰਿਟੀ ਦਿੱਤੀ ਹੈ Canada ਦੇ ਅਗਲੇ ਹਾਲਾਤਾਂ ਦੇ ਵਿੱਚ ਤੁਸੀਂ ਕਿਵੇਂ ਚੰਗੇ ਤਰੀਕੇ ਨਾਲ ਗੁਜ਼ਰਨਾ ਹੈ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਟੈਲੀਫੋਨ ਨੰਬਰ ਹੈ, ਤੁਰੰਤ ਫੋਨ ਕਰੋ, ਸਲਾਹ ਮਸ਼ਵਰਾ ਕਰੋ, ਫਿਰ ਫੈਸਲੇ ਕਰੋ। ਬਹੁਤ ਧੰਨਵਾਦ।